ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਭ ਦਾ ਆਪਣੇ channel Study Online Just for ਸਾਰੇ ਜੁਆਇਨ ਕਰੋ, ਲਿੰਕ ਨੂੰ ਕਰ ਦਿਓ ਜੀ ਸ਼ੇਅਰ ਤਾਂ ਕਿ ਸਾਰੇ। ਉਹ ਅੱਜ ਦੀ ਲਾਈਵ ਕਲਾਸ ਨੰਬਰ ਜੀ ਇੱਕ ਸੌ ਇਕਾਨਵੇਂ, ਇੱਕ ਸੌ ਇਕਾਨਵੇਂ ਨੰਬਰ ਕਲਾਸ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਜੀ ਸਾਹਿਤ ਅਕਾਦਮੀ ਐਵਾਰਡ ਨਾਲ ਸੰਬੰਧਿਤ ਪ੍ਰਸ਼ਨ ਉੱਤਰ। ਪਹਿਲਾਂ ਦੋ ਕਲਾਸਾਂ ਆਪਾਂ ਲਗਾ ਚੁੱਕੇ ਹਾਂ ਜੀ ਸਾਹਿਤ ਅਕਾਦਮੀ ਐਵਾਰਡ ਦੇ ਨਾਲ ਸੰਬੰਧਿਤ, ਤੇ ਅੱਜ ਭਾਗ ਤੀਸਰਾ ਹੈ ਜੀ। ਸੋ ਜਲਦੀ ਤੋਂ ਜਲਦੀ ਪਹੁੰਚੋ, ਤੇ ਜਿਹੜੇ ਪਹੁੰਚ ਚੁੱਕੇ ਜੀ ਕਨਫਰਮੇਸ਼ਨ ਦੇਣ ਕਿ ਸਭ ਕੁਝ ਠੀਕ ਚੱਲ ਰਿਹਾ ਚੱਲ ਰਿਹਾ ਜਾਂ ਨਹੀਂ। ਜੇ ਕੋਈ ਸਮੱਸਿਆ ਹੈ ਤਾਂ ਦੱਸਿਆ ਜਾਵੇ ਤਾਂ ਕਿ ਉਸ ਸਮੱਸਿਆ ਨੂੰ ਸੁਲਝਾ ਕੇ ਕਲਾਸ ਨੂੰ ਸਮੂਥਲੀ ਚਲਾਇਆ। ਜਿਨ੍ਹਾਂ ਕੋਲ ਨੋਟੀ ਪੰਜਾਬੀ ਮਾਸਟਰ ਪੰਜਾਬੀ ਜੇਕਰ ਤਿਆਰੀ ਕਰ ਰਹੇ ਹੋ ਤੁਸੀਂ E T T paper, sorry, grade one to three paper ਸਥਾਨ ਵਾਲੇ ਜੋ ਹੁੰਦੇ ਆ ਉਹਨਾਂ ਦੀ, ਤਾਂ ਜੁਆਇਨ ਕਰੋ ਐਟ ਪੰਜਾਬੀ ਤਿਆਰੀ। ਤੇ ਜੇ ਤਿਆਰੀ ਕਰ ਰਹੇ ਹੋ ਜੀ E T T paper A and B ਦੀ, ਤਾਂ ਜੁਆਇਨ ਕਰੋ ਜੀ at E T T paper A and B। ਤੇ ਜੇਕਰ ਐਸ ਐਸ ਮਾਸਟਰ ਕੈਡਰ ਦੀ ਤਿਆਰੀ ਕਰ ਰਹੇ ਹੋ ਤਾਂ ਜੁਆਇਨ ਕਰੋ ਐਟ ਐਸ ਐਸ ਤਿਆਰੀ। ਇਸ ਤੋਂ ਇਲਾਵਾ ਜੇ ਸਕੂਲ ਕੰਟੈਂਟ ਚਾਹੀਦਾ ਹੈ ਤਾਂ ਜੁਆਇਨ ਕਰੋ ਜੀ at R K online school. ਲੋੜ ਦੇ ਅਨੁਸਾਰ ਗਰੁੱਪ ਜੁਆਇਨ ਕਰ ਸਕਦੇ ਹੋ। ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ ਤੇ ਵਧਦੇ ਹਾਂ ਜੀ ਅੱਜ ਦੇ ਪਹਿਲੇ ਕੁਐਸਚਨ ਦੇ ਵੱਲ। ਨਮਸਕਾਰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਨਫਰਮੇਸ਼ਨ ਦੇ ਦਿਓ ਕਿ ਸਭ ਕੁਝ ਠੀਕ ਚੱਲ ਰਿਹਾ ਹੈ ਜਾਂ ਨਹੀਂ। ਹਾਂਜੀ, ਇੱਕ ਨੰਬਰ ਕਰੈਕਟ ਆਨਸਰ ਕਰਿਆ ਜਾਵੇ ਜੀ। ਇੱਕ ਨੰਬਰ ਕੁਐਸਚਨ ਹੈ, ਪਾਗਲ ਲੋਕ ਨੂੰ ਸਾਹਿਤ ਅਕਾਦਮੀ ਐਵਾਰਡ ਕਦੋਂ ਮਿਲਿਆ? ਆਪਸ਼ਨ ਏ ਉੱਨੀ ਸੌ ਬਿਆਸੀ, ਬੀ ਉੱਨੀ ਸੌ ਤਿਰਾਸੀ, ਸੀ ਉੱਨੀ ਸੌ ਚੁਰਾਸੀ, ਡੀ ਉੱਨੀ ਸੌ ਪਚਾਸੀ। ਇੱਕ ਦੇ ਲਈ ਕਰੋ। ਪਾਗਲ ਲੋਕ ਰਚਨਾ, ਇਸ ਨੂੰ ਸਾਹਿਤ ਅਕਾਦਮੀ ਐਵਾਰਡ ਕਦੋਂ? ਨਮਸਕਾਰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮੋਸਟ welcome ਜੀ ਸਭ ਦਾ। ਕਰੋ ਜੀ ਆਨਸਰ ਕੁਐਸਚਨ ਨੰਬਰ ਇੱਕ ਦੇ ਲਈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਕੁਐਸਚਨ ਨੰਬਰ ਇੱਕ ਦੇ ਲਈ ਸੀ ਆਪਸ਼ਨ ਆਨਸਰ ਕੀਤਾ ਜਾ ਰਿਹਾ। ਬਾਕੀ ਕੈਂਡੀਡੇਟ ਵੀ ਕਰਨ ਜੀ ਕੁਐਸਚਨ ਨੰਬਰ ਇੱਕ ਦੇ ਲਈ ਆਨਸਰ। ਸੋ ਲਗਭਗ ਆਪਸ਼ਨ ਸੀ ਆਨਸਰ ਕੀਤਾ ਜਾ ਰਿਹਾ ਜੀ। ਬਿਲਕੁਲ ਠੀਕ ਹੈ ਜੀ, ਉੱਨੀ ਸੌ ਚੁਰਾਸੀ ਦੇ ਵਿੱਚ ਮਿਲਿਆ ਜੀ ਪਾਗਲ ਲੋਕ ਨੂੰ ਸਾਹਿਤ ਅਕਾਦਮੀ ਐਵਾਰਡ। ਕੁਐਸਚਨ ਨੰਬਰ ਦੋ ਦੇ ਵੱਲ ਵਧਦੇ ਹਾਂ ਜੀ। ਦੋ ਨੰਬਰ ਜੀ, ਖਾਨਾ ਬਦੋਸ਼ ਦੀ ਵਿਧਾ ਕੀ ਹੈ? ਆਪਸ਼ਨ ਏ ਕਹਾਣੀ, ਬੀ ਨਾਟਕ, ਸੀ ਨਾਵਲ, ਡੀ ਸਵੈ ਜੀਵਨੀ। ਕੁਐਸਚਨ ਨੰਬਰ ਦੋ ਦੇ ਲਈ ਆਨਸਰ ਕਰੋ ਜੀ।
ਨੰਬਰ ਕਰੈਕਟ ਆਨਸਰ ਕਰੋ ਜੀ। ਕਲਾਸ ਕੱਟ ਹੋ ਰਹੀ ਹੈ ਜੀ, ਨੈਟਵਰਕ ਇਸ਼ੂ ਹੈ ਜੀ, ਇਸ ਕਰਕੇ ਕਲਾਸ ਕੱਟ ਹੋ ਰਹੀ ਹੈ। ਹਾਂਜੀ, ਥੋੜ੍ਹਾ ਬਹੁਤ ਮੌਸਮ ਦੇ ਕਰਕੇ ਰਹਿੰਦਾ ਹੀ ਹੈ ਅੱਜ ਕੱਲ੍ਹ, ਸੋ ਕੋਆਪਰੇਟ ਕਰੋ ਜੀ ਥੋੜ੍ਹਾ ਬਹੁਤ ਜੇ ਗੜਬੜ ਚੱਲ ਰਹੀ ਹੈ। ਅਜੀਤ ਕੌਰ ਦੀ ਸਵੈ ਜੀਵਨੀ ਆਨਸਰ ਆ ਰਿਹਾ ਜੀ। ਜੀ ਬਿਲਕੁਲ ਠੀਕ ਆ, ਜਿਨ੍ਹਾਂ ਨੇ ਵੀ ਆਨਸਰ ਕੀਤਾ ਜੀ ਆਪਸ਼ਨ ਡੀ ਸਵੈ ਜੀਵਨੀ। ਕੁਐਸਚਨ ਨੰਬਰ ਤਿੰਨ ਦੇ ਵੱਲ ਵਧਦੇ ਹਾਂ ਜੀ। ਤਿੰਨ ਨੰਬਰ ਇਸ ਸ਼ਹਿਰ ਤੇ ਗਰਾਂ ਦੀ ਵਿਧਾ ਕੀ ਹੈ? ਆਪਸ਼ਨ ਏ ਨਾਵਲ, ਬੀ ਨਿੱਕੀ ਕਹਾਣੀ, ਸੀ ਇਕਾਂਗੀ, ਡੀ ਨਾਟਕ। ਕੁਐਸਚਨ ਨੰਬਰ ਤਿੰਨ ਦੇ ਲਈ ਆਨਸਰ ਕਰਿਆ ਜਾਵੇ, ਸ਼ਹਿਰ ਤੇ ਗਰਾਂ ਵਿਧਾ ਦੱਸੀ ਜਾਵੇ ਜੀ ਸ਼ਹਿਰ ਤੇ ਗਰਾਂ ਦੀ। ਕੁਐਸਚਨ ਨੰਬਰ ਤਿੰਨ ਕਰੈਕਟ ਆਨਸਰ ਜੀ। ਆਨਸਰ ਆਪਸ਼ਨ ਬੀ ਆ ਰਿਹਾ, ਸਭ ਦੇ ਵੱਲੋਂ ਹੀ ਲਗਭਗ ਬੀ ਆਪਸ਼ਨ ਕੀਤਾ ਜਾ ਰਿਹਾ, ਸੁਜਾਨ ਸਿੰਘ ਦੀ ਨਿੱਕੀ ਕਹਾਣੀ ਵਿਧਾ ਜੀ ਬਿਲਕੁਲ ਠੀਕ ਹੈ, ਜਿਨ੍ਹਾਂ ਨੇ ਵੀ ਆਨਸਰ ਕੀਤਾ ਨਿੱਕੀ ਕਹਾਣੀ। ਕੁਐਸਚਨ ਨੰਬਰ ਚਾਰ ਦੇ ਵੱਲ ਵਧਦੇ ਹਾਂ। ਚਾਰ ਨੰਬਰ ਹੈ, ਜੀਵਨੀ ਦੇ ਲਈ ਸਾਹਿਤ ਅਕਾਦਮੀ ਐਵਾਰਡ ਕਦੋਂ ਮਿਲਿਆ? ਆਪਸ਼ਨ ਉੱਨੀ ਸੌ ਬਿਆਸੀ, ਬੀ ਉੱਨੀ ਸੌ ਤਿਰਾਸੀ। ਕਰੈਕਟ ਆਨਸਰ ਕਰੋ ਕੁਐਸਚਨ ਨੰਬਰ ਚਾਰ ਦੇ ਲਈ। ਹਾਂਜੀ, ਹਰਿਆਣੇ ਦੇ ਜਿਹੜੇ ਲੈਕਚਰਰ ਦਾ ਰਿਜ਼ਲਟ ਆਇਆ, ਉਹ ਜੋ ਲੋੜੀਂਦਾ ਕੋਈ ਵੀ ਇਨਫੋਰਮੇਸ਼ਨ ਉਹਦੇ ਲਈ ਡਿਸਕਸ਼ਨ ਕਰ ਲਿਆ ਕਰੋ ਜੀ ਆਪਸ 'ਚ, ਕਿਉਂਕਿ ਇਹ ਚੀਜ਼ਾਂ ਇੱਕ ਦੂਜੇ ਨੂੰ ਪੁੱਛ ਕੇ ਹੀ ਕੰਪਲੀਟ ਹੁੰਦੀਆਂ ਨੇ ਅਤੇ ਇੱਕ ਦੂਜੇ ਦੀ ਹੈਲਪ ਦੇ ਨਾਲ ਹੀ ਹੁੰਦੀਆਂ ਨੇ, ਕਿਉਂਕਿ ਕੁਛ ਚੀਜ਼ਾਂ ਕਿਸੇ ਨੂੰ ਪਤਾ ਹੁੰਦੀਆਂ ਅਤੇ ਕੁਛ ਕਿਸੇ ਨੂੰ। ਸੋ ਸਹਿਯੋਗ ਦੇ ਨਾਲ ਹੀ ਕੰਮ ਚੱਲਦੇ ਹੁੰਦੇ ਆ। ਆਪਸ਼ਨ ਡੀ ਆਨਸਰ ਕੀਤਾ ਜਾ ਰਿਹਾ, ਉੱਨੀ ਸੌ ਪਚਾਸੀ ਜੀ। ਉੱਨੀ ਸੌ ਪਚਾਸੀ ਜਿਨ੍ਹਾਂ ਨੇ ਆਨਸਰ ਕੀਤਾ ਜੀ ਬਿਲਕੁਲ ਠੀਕ। ਕੁਐਸਚਨ ਨੰਬਰ ਪੰਜ ਦੇ ਵੱਲ ਵਧਦੇ ਹਾਂ ਜੀ। ਸ਼ਹਿਰ ਤੇ ਗਰਾਂ ਰਚਨਾ ਹੈ। Option A Sant Singh Sekhon, B Surjit Patar, C Sujan Singh, D Navtej Singh. Question number ਪੰਜ ਲਈ ਆਨਸਰ ਕਰੋ ਜੀ। ਪੰਜ ਨੰਬਰ ਕਰੈਕਟ ਆਨਸਰ ਪੰਜ ਦੇ ਲਈ ਆ ਰਿਹਾ ਜੀ ਆਪਸ਼ਨ ਸੀ, ਲਗਭਗ ਸੀ ਆਪਸ਼ਨ ਸੁਜਾਨ ਸਿੰਘ ਆਨਸਰ ਆ ਰਿਹਾ ਜੀ। ਸ਼ਹਿਰ ਤੇ ਗਰਾਂ ਰਚਨਾ ਹੈ ਜੀ ਸੁਜਾਨ ਸਿੰਘ ਦੀ। ਕੁਐਸਚਨ ਨੰਬਰ ਛੇ, ਛੇ ਨੰਬਰ ਹੈ ਜੀ, ਝਨਾਂ ਦੀ ਰਾਤ ਦੀ ਵਿਧਾ ਕੀ ਹੈ? ਕਹਾਣੀ, ਸੀ ਨਾਟਕ, ਡੀ ਨਾਵਲ। ਪ੍ਰਸ਼ਨ ਨੰਬਰ ਕਰੈਕਟ ਆਨਸਰ ਕਰੋ, ਝਨਾਂ ਦੀ ਰਾਤ ਦੀ ਵਿਧਾ ਕੀ ਹੈ? ਕੁਐਸਚਨ ਨੰਬਰ ਛੇ। ਗਰੁੱਪ ਦੇ ਵਿੱਚ ਰੋਜ਼ਾਨਾ ਪਹੁੰਚ ਜਾਂਦੀ ਜੀ ਕਲਾਸ, ਇਸ ਲਈ ਮੈਂ ਤੁਹਾਨੂੰ ਹਮੇਸ਼ਾ ਹਰ ਕਲਾਸ ਦੇ ਵਿੱਚ ਸ਼ੁਰੂ ਦੇ ਵਿੱਚ ਇਹ ਜਿਹੜੇ ਗਰੁੱਪ ਨੇ ਟੈਲੀਗ੍ਰਾਮ ਵਾਲੇ ਉਹ ਜੁਆਇਨ ਕਰ ਲਓ, ਤਾਂ ਕਿ ਜੇ ਨੋਟੀਫਿਕੇਸ਼ਨ ਨਾ ਆਵੇ ਤਾਂ ਘੱਟੋ ਘੱਟ ਉੱਥੋਂ ਤੁਸੀਂ ਜੁਆਇਨ ਕਰ ਸਕਦੇ ਹੋ। ਆਨਸਰ ਕੀਤਾ ਜਾ ਰਿਹਾ ਜੀ ਆਪਸ਼ਨ ਏ ਤੇ ਸੀ, ਮੈਕਸ ਆਨਸਰ ਕੀਤਾ ਜਾ ਰਿਹਾ। ਹਰਿੰਦਰ ਸਿੰਘ ਮਹਿਬੂਬ ਜੀ, ਹਰਿੰਦਰ ਸਿੰਘ ਮਹਿਬੂਬ ਦੀ ਹੈ। ਛੇ ਨੰਬਰ ਦੇ ਲਈ ਜਿਨ੍ਹਾਂ ਨੇ ਵੀ ਆਨਸਰ ਕੀਤਾ ਜੀ ਕਵਿਤਾ, ਬਿਲਕੁਲ ਠੀਕ ਆਨਸਰ ਹੋਵੇਗਾ, ਬਾਕੀ ਨੋਟ ਕਰਨਗੇ। ਕੁਐਸਚਨ ਨੰਬਰ ਛੇ ਦੇ ਲਈ ਏ ਆਪਸ਼ਨ ਕਰੈਕਟ ਹੈ। ਸੱਤ ਨੰਬਰ ਹੈ ਜੀ, ਸ਼ਹਿਰ ਤੇ ਗਰਾਂ ਨੂੰ ਸਾਹਿਤ ਅਕਾਦਮੀ ਐਵਾਰਡ ਆਪਸ਼ਨ ਉੱਨੀ ਸੌ ਅਠਾਸੀ, ਬੀ ਉੱਨੀ ਸੌ ਉਣਾਨਵੇਂ, ਸੀ ਉੱਨੀ ਸੌ ਛਿਆਸੀ, ਡੀ ਉੱਨੀ ਸੌ ਸਤਾਸੀ। ਕਰੈਕਟ ਆਨਸਰ ਕੁਐਸਚਨ ਨੰਬਰ ਸੱਤ ਦੇ ਲਈ ਕਰੋ ਜੀ। ਸੱਤ ਪਿੰਨ ਕਰ ਦਿਓ ਕਲਾਸ 'ਚ ਜੀ। ਪਿੰਨ ਨਹੀਂ ਹੁੰਦੇ ਜੀ, ਇਹਦੇ 'ਚ ਨਹੀਂ ਹੁੰਦਾ। ਟੈਲੀਗ੍ਰਾਮ ਪਿੰਨ ਅਸਲ 'ਚ ਪਿੰਨ ਜੇ ਕਰ ਵੀ ਦਈਏ ਤਾਂ ਉਹ ਐਕਟੀਵੇਟ ਨਹੀਂ ਹੁੰਦਾ ਜੀ। ਠੀਕ ਹੈ, ਕੁੱਲ ਮਿਲਾ ਕੇ ਟਾਈਪ ਕਰ ਲਓ, ਸਰਚ ਕਰ ਲਓ, ਆਪਣਾ ਗਰੁੱਪ ਮਿਲ ਜਾਵੇਗਾ। ਠੀਕ ਹੈ ਜੀ। ਹਾਂ, ਡਾਇਰੈਕਟ ਤੁਸੀਂ ਜੁਆਇਨ ਨਹੀਂ ਕਰ ਪਾਓਗੇ, ਇੱਕ ਵਾਰੀ ਤੁਹਾਨੂੰ ਜੁਆਇਨ ਦੇ ਲਈ ਰਿਕੁਐਸਟ ਪਾਉਣੀ ਪਵੇਗੀ, ਸੋ ਉਹ ਐਕਸੈਪਟ ਕਰ ਲਈ ਜਾਵੇਗੀ। ਠੀਕ ਹੈ ਜੀ, ਉਹ ਸਿਕਿਉਰਿਟੀ ਇਸ ਲਈ ਲਾਈ ਗਈ ਹੈ ਜਿਹੜੇ ਬਾਹਰ ਕੀਤੇ ਗਏ ਆ ਉਹ ਦੁਬਾਰਾ ਐਡ ਨਾ ਹੋ ਸਕਣ। ਠੀਕ ਹੈ ਜੀ, ਜਾਂ ਬਾਹਰ ਹੋ ਚੁੱਕੇ ਆ ਉਹ ਦੁਬਾਰਾ ਐਡ ਨਾ ਹੋ ਸਕਣ, ਇਸ ਦੇ ਲਈ। ਮੈਨੂੰ ਮਿਲਦਾ ਨਹੀਂ ਜੀ ਗਰੁੱਪ, ਸਰਚ ਕਰਕੇ ਵੀ ਹੋ ਹੀ ਨਹੀਂ ਸਕਦਾ ਜੀ। ਕਿਉਂ ਨਹੀਂ ਮਿਲੇਗਾ ਜੀ? ਐਟ ਪੰਜਾਬੀ ਤਿਆਰੀ ਸਰਚ ਕਰੋ, ਜ਼ਰੂਰ ਮਿਲੇਗਾ ਜੀ। ਆਨਸਰ ਕੁਐਸਚਨ ਨੰਬਰ ਸੱਤ ਦੇ ਲਈ ਛਿਆਸੀ ਆ ਰਿਹਾ ਜੀ, ਉੱਨੀ ਸੌ ਛਿਆਸੀ ਜਿਨ੍ਹਾਂ ਨੇ ਆਨਸਰ ਕੀਤਾ ਬਿਲਕੁਲ ਠੀਕ ਹੈ। ਕੁਐਸਚਨ ਨੰਬਰ ਅੱਠ ਦੇ ਵੱਲ ਵਧਦੇ ਹਾਂ ਜੀ। ਕੋਠੇ ਖੜਕ ਸਿੰਘ ਕਿਸ ਦੀ ਰਚਨਾ ਹੈ? Option A Gursharan Singh, B Ram Sarup Anakhi, C Gurcharan Singh ਤੇ ਨਰਿੰਦਰਪਾਲ ਸਿੰਘ। ਕੁਐਸਚਨ ਨੰਬਰ ਅੱਠ ਦੇ ਲਈ ਆਨਸਰ ਕਰੋ ਜੀ। ਪੰਜਾਬੀ ਤਿਆਰੀ ਸਰਚ ਕਰੋ ਜੀ, ਐਟ ਪੰਜਾਬੀ ਤਿਆਰੀ ਕਰ ਲਓ ਜੀ, ਇੱਕ ਸੌ ਇੱਕ ਪਰਸੈਂਟ ਮਿਲ ਜਾਵੇਗੀ ਜੀ। ਇੱਕੋ ਹੀ ਗਰੁੱਪ ਖੁੱਲ੍ਹੇਗਾ ਬਸ ਆਪਣਾ, ਹੋਰ ਤਾਂ ਕੋਈ ਖੁੱਲ੍ਹਣਾ ਵੀ ਨਹੀਂ, ਜਿਹਦੇ ਵਿੱਚ ਲਗਭਗ ਸਤਾਈ ਸੌ ਅਠਾਈ ਸੌ ਦੇ ਲਗਭਗ ਕੈਂਡੀਡੇਟ ਹੈ ਜੀ। ਬੀ ਆਪਸ਼ਨ ਆ ਰਿਹਾ ਜੀ, ਕੋਠੇ ਖੜਕ ਸਿੰਘ ਰਾਮ ਸਰੂਪ ਅਣਖੀ ਦੀ ਰਚਨਾ ਹੈ, ਬੀ ਬੀ ਆਪਸ਼ਨ ਹੈ ਬਿਲਕੁਲ ਠੀਕ। ਕੁਐਸਚਨ ਨੰਬਰ ਨੌ ਦੇ ਵੱਲ ਵਧਦੇ ਹਾਂ ਜੀ। ਗੜੀਏ ਗਲੀਏ ਚਿੱਕੜ, ਗਲੀਏ ਚਿੱਕੜ ਦੂਰ ਘਰ ਨੂੰ ਸਾਹਿਤ ਅਕਾਦਮੀ ਐਵਾਰਡ ਕਦੋਂ ਮਿਲਿਆ? ਆਪਸ਼ਨ ਉੱਨੀ ਸੌ ਤਿਰਾਸੀ, ਬੀ ਉੱਨੀ ਸੌ ਪਚਾਸੀ, ਸੀ ਉੱਨੀ ਸੌ ਸਤਾਸੀ, ਡੀ ਉੱਨੀ ਸੌ ਅਠਾਸੀ। ਕੁਐਸਚਨ ਨੰਬਰ ਨੌ ਦੇ ਲਈ ਆਨਸਰ ਕਰਿਆ ਜਾਵੇ। ਨੌ ਨੰਬਰ ਲਈ ਆਨਸਰ ਡੀ ਆ ਰਿਹਾ ਜੀ। ਲਗਭਗ ਡੀ ਆਪਸ਼ਨ ਆਨਸਰ ਉੱਨੀ ਸੌ ਅਠਾਸੀ ਕੀਤਾ ਜਾ ਰਿਹਾ ਸਭ ਦੇ ਵੱਲੋਂ। ਸੋ ਜਿਨ੍ਹਾਂ ਨੇ ਵੀ ਆਨਸਰ ਕੀਤਾ ਜੀ ਉੱਨੀ ਸੌ ਅਠਾਸੀ, ਉੱਨੀ ਸੌ ਅਠਾਸੀ ਹੈ ਜੀ ਬਿਲਕੁਲ ਸਹੀ ਉੱਤਰ। ਕੁਐਸਚਨ ਨੰਬਰ ਦਸ ਦੇ ਵੱਲ ਵਧਦੇ ਹਾਂ ਜੀ। ਦਸ ਨੰਬਰ ਉਨੀਂਦਾ ਵਰਤਮਾਨ ਦੀ ਆਪਸ਼ਨ ਹੈ ਕਵਿਤਾ, ਬੀ ਕਹਾਣੀ, ਸੀ ਨਾਟ ਨਾਵਲ ਤੇ ਡੀ ਨਾਟਕ। ਦਸ ਨੰਬਰ ਕੁਐਸਚਨ ਲਈ ਆਨਸਰ ਕਰਿਆ ਜਾਵੇ। ਉਨੀਂਦਾ ਵਰਤਮਾਨ ਦੀ ਵਿਧਾ ਪੁੱਛੀ ਗਈ ਹੈ। ਦਸ ਨੰਬਰ ਦੇ ਲਈ ਆ ਰਿਹਾ ਜੀ ਆਪਸ਼ਨ, ਅਜੇ ਤੱਕ ਸ਼ੋ ਨਹੀਂ ਹੋਇਆ। ਆਨਸਰ ਆ ਰਿਹਾ ਜੀ ਏ ਆਪਸ਼ਨ ਦਸ ਨੰਬਰ ਦੇ ਲਈ। ਉਨੀਂਦਾ ਵਰਤਮਾਨ, ਉਨੀਂਦਾ ਵਰਤਮਾਨ ਦੀ ਵਿਧਾ ਹੈ ਜੀ ਕਵਿਤਾ, ਏ ਆਪਸ਼ਨ ਬਿਲਕੁਲ ਸਹੀ ਜੀ। ਸਭ ਦਾ ਠੀਕ ਹੈ ਜਿਨ੍ਹਾਂ ਨੇ ਇਹ ਚੁਣਿਆ। ਕੁਐਸਚਨ ਨੰਬਰ ਗਿਆਰਾਂ ਦੇ ਕੋਠੇ ਖੜਕ ਸਿੰਘ ਦੀ ਵਿਧਾ ਕੀ ਹੈ? ਆਪਸ਼ਨ ਏ ਨਾਟਕ, ਬੀ ਨਾਵਲ, ਸੀ ਇਕਾਂਗੀ ਤੇ ਡੀ ਕਹਾਣੀ। ਕੁਐਸਚਨ ਨੰਬਰ ਗਿਆਰਾਂ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਜੀ ਪਿਛਲੀ ਰਚਨਾ ਮਨਜੀਤ ਟਿਵਾਣਾ ਦੀ ਹੈ, ਬਿਲਕੁਲ ਠੀਕ ਹੈ ਜੀ ਉਨੀਂਦਾ ਵਰਤਮਾਨ। ਗਿਆਰਾਂ ਨੰਬਰ ਲਈ ਬੀ ਆਪਸ਼ਨ ਆਨਸਰ ਆ ਰਿਹਾ ਜੀ। ਨਾਵਲ ਕੋਠੇ ਖੜਕ ਸਿੰਘ ਦੀ ਵਿਧਾ ਪੁੱਛੀ ਗਈ ਹੈ, ਬੀ ਤੇ ਸੀ ਆਨਸਰ ਹੈ। ਜਿਨ੍ਹਾਂ ਨੇ ਬੀ ਕੀਤਾ ਨਾਵਲ ਹੈ ਜੀ, ਬਿਲਕੁਲ ਠੀਕ ਹੈ। ਕੁਐਸਚਨ ਨੰਬਰ ਗਿਆਰਾਂ ਲਈ ਬੀ ਆਪਸ਼ਨ।
ਬਾਰਾਂ ਨੰਬਰ ਜੀ, ਕਹਿਕਸ਼ਾਂ ਦੀ ਰਚਨਾ ਹੈ। Option A Tara Singh Kamal, B Pritam Singh Safeer, C Sukhpal Veer Singh Hasrat, D ਇਹਨਾਂ ਵਿੱਚੋਂ ਕੋਈ ਵੀ ਨਹੀਂ। ਕੁਐਸਚਨ ਨੰਬਰ ਬਾਰਾਂ ਦੇ ਲਈ ਕਰੋ ਜੀ ਆਨਸਰ। ਬਾਰਾਂ ਨੰਬਰ ਕੁਐਸਚਨ ਕਰੈਕਟ ਆਨਸਰ ਬਾਰਾਂ ਨੰਬਰ ਲਈ ਕਰਿਆ ਜਾਵੇ। ਬਾਰਾਂ ਦੇ ਲਈ ਆ ਰਿਹਾ ਜੀ ਆਪਸ਼ਨ ਸੀ ਤੇ ਏ ਮਿਕਸ ਆਨਸਰ ਕੀਤੇ ਜਾ ਰਹੇ ਜੀ। ਜੀ ਕੁਐਸਚਨ ਨੰਬਰ ਬਾਰਾਂ ਲਈ ਲਗਭਗ ਸੀ ਆਪਸ਼ਨ ਸਭ ਦੇ ਵੱਲੋਂ ਆਨਸਰ ਕੀਤਾ ਗਿਆ ਜੀ, ਸੁਖਪਾਲ ਵੀਰ ਸਿੰਘ ਹਸਰਤ। ਜਿੰਨਾ ਵੀ ਆਨਸਰ ਕੀਤਾ ਜੀ ਸੁਖਪਾਲ ਵੀਰ ਸਿੰਘ ਗਲਤ ਹੋ ਗਿਆ ਜੀ। ਆਨਸਰ ਆਵੇਗਾ ਜੀ ਆਪਸ਼ਨ ਏ ਤਾਰਾ ਸਿੰਘ ਕਾਮਲ। ਇੱਥੇ ਕਹਿਕਸ਼ਾਂ ਕੱਲਾ ਪੁੱਛਿਆ ਜੀ, ਠੀਕ ਹੈ ਜੀ। ਸੁਖਪਾਲ ਵੀਰ ਹਸਰਤ ਦੇ ਨਾਲ ਸੰਬੰਧਿਤ ਕੁਐਸਚਨ ਆਪਾਂ ਕੱਲ੍ਹ ਕਰ ਲਿਆ ਸੀ। ਕੁਐਸਚਨ ਨੰਬਰ ਬਾਰਾਂ ਦੇ ਲਈ ਏ ਆਪਸ਼ਨ ਕਰੈਕਟ ਹੋਵੇਗਾ। ਕੁਐਸਚਨ ਨੰਬਰ ਤੇਰਾਂ ਦੇ ਵੱਲ ਵਧਦੇ ਹਾਂ। ਅਣਕਿਆ ਵੀ ਦੀ ਵਿਧਾ ਪੁੱਛੀ ਗਈ ਹੈ। ਆਪਸ਼ਨ ਏ ਨਾਟਕ, ਬੀ ਨਿੱਕੀ ਕਹਾਣੀ, ਸੀ ਨਾਵਲ, ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਕੁਐਸਚਨ ਨੰਬਰ ਤੇਰਾਂ ਦੇ ਲਈ ਕਰੈਕਟ ਆਨਸਰ ਕਰੋ ਜੀ। ਤੇਰਾਂ ਨੰਬਰ ਕੁਐਸਚਨ ਦੇ ਲਈ ਸਹੀ ਆਨਸਰ ਚੁਣਿਆ ਜਾਵੇ। ਤੇਰਾਂ ਨੰਬਰ ਬੀ ਆਪਸ਼ਨ ਆ ਰਿਹਾ ਜੀ, ਅਗੇਨ ਬੀ ਆਪਸ਼ਨ, ਲਗਭਗ ਬੀ ਆਪਸ਼ਨ ਦੇ ਨਾਲ ਹੀ ਸਾਰੇ ਜਾ ਰਹੇ ਆ। ਏ ਆਪਸ਼ਨ ਵੀ ਆ ਚੁੱਕਾ। ਕੁਝ ਅਣਕਿਆ ਵੀ ਨਿੱਕੀ ਕਹਾਣੀ ਹੈ ਜੀ, ਨਿੱਕੀ ਕਹਾਣੀ ਸੰਗ੍ਰਹਿ ਜੀ। ਆਪਸ਼ਨ ਬੀ ਜਿਨ੍ਹਾਂ ਨੇ ਆਨਸਰ ਕੀਤਾ ਬਿਲਕੁਲ ਠੀਕ ਹੈ। ਕੁਐਸਚਨ ਨੰਬਰ ਨੀਂਦ ਦਾ ਵਰਤਮਾਨ ਕਿਸ ਦੀ ਰਚਨਾ ਹੈ? Option A Prem Prakash, B Harinder Singh Mehboob, C Manjeet Tiwana, D Tara Singh Kamal. Kamil ਆਉਣਾ ਸੀ, ਇੱਥੇ ਗਲਤ ਟਾਈਪ ਹੋ ਗਿਆ। ਚੌਦਾਂ ਨੰਬਰ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਚੌਦਾਂ ਨੰਬਰ ਦੇ ਲਈ ਹਜੇ ਤੱਕ ਕੋਈ ਆਨਸਰ ਸ਼ੋ ਨਹੀਂ ਹੋਇਆ ਜੀ। ਕਰ ਦਿਓ ਜੀ ਫਟਾਫਟ ਪ੍ਰਸ਼ਨ ਨੰਬਰ ਚੌਦਾਂ ਦੇ ਲਈ ਸਹੀ ਆਨਸਰ ਜੋ ਵੀ ਤੁਹਾਨੂੰ ਲੱਗਦਾ ਜੀ। ਚੌਦਾਂ ਨੰਬਰ ਦੇ ਲਈ ਆਨਸਰ ਆ ਰਿਹਾ ਸੀ ਆਪਸ਼ਨ, ਲਗਭਗ ਸੀ ਆਪਸ਼ਨ ਆਨਸਰ ਕੀਤਾ ਗਿਆ। ਮਨਜੀਤ ਟਿਵਾਣਾ ਬਿਲਕੁਲ ਠੀਕ ਹੈ ਜੀ। ਕੁਐਸਚਨ ਨੰਬਰ ਚੌਦਾਂ ਦੇ ਲਈ ਸੀ। ਕੁਐਸਚਨ ਨੰਬਰ ਪੰਦਰਾਂ ਜੀ, ਸੁਰਜੀਤ ਪਾਤਰ ਦੀ ਰਚਨਾ ਹਨੇਰੇ ਵਿੱਚ ਸੁਲਗਦੀ ਵਰਨਮਾਲਾ ਦੀ ਕਵਿਤਾ, ਬੀ ਨਾਟਕ, ਸੀ ਕਹਾਣੀ, ਡੀ ਇਕਾਂਗੀ। ਪੰਦਰਾਂ ਨੰਬਰ ਲਈ ਕਰੈਕਟ ਆਨਸਰ ਕਰੋ ਜੀ। ਕੁਐਸਚਨ ਨੰਬਰ ਪੰਦਰਾਂ ਦੇ ਲਈ ਆਨਸਰ ਕਰੋ। ਪੰਦਰਾਂ ਨੰਬਰ ਲਈ ਏ ਆਪਸ਼ਨ ਆ ਚੁੱਕਿਆ ਜੀ, ਬਾਕੀ ਵੀ ਕਰਨ। ਕੁਐਸਚਨ ਨੰਬਰ ਪੰਦਰਾਂ ਦੇ ਲਈ ਆਨਸਰ ਆਪਸ਼ਨ ਏ ਆ ਰਿਹਾ ਜੀ ਕਾਫੀ ਜਣਿਆਂ ਦੇ ਵੱਲੋਂ, ਕਵਿਤਾ ਜੀ ਬਿਲਕੁਲ ਠੀਕ ਹੈ ਜੀ, ਕਵਿਤਾ ਜੀ। ਵਿਧਾ ਪੁੱਛੀ ਗਈ ਹੈ, ਹਨੇਰੇ ਵਿੱਚ ਸੁਲਗਦੀ ਹਨੇਰੇ ਵਿੱਚ ਸੁਲਗਦੀ ਵਰਨਮਾਲਾ ਦੀ ਵਿਧਾ ਕਵਿਤਾ ਜੀ। ਕੁਐਸਚਨ ਨੰਬਰ ਸੋਲਾਂ ਜੀ, ਚਿੱਕੜ ਦੂਰ ਕਰ ਕਿਸ ਦੀ ਰਚਨਾ ਹੈ? Option A Gurbakhsh Singh Preetlari, B Jaswant Singh Neki, C Gurmukh Singh Musafir, D Vanjara Bedi. Question number ਸੋਲਾਂ ਲਈ ਕਰੈਕਟ ਆਨਸਰ, ਸੋਲਾਂ ਨੰਬਰ ਕਰੈਕਟ ਆਨਸਰ ਕਰੋ ਜੀ। ਸੋਲਾਂ ਲਈ ਡੀ ਆ ਚੁੱਕਾ ਜੀ।
ਲਗਭਗ ਡੀ ਆਪਸ਼ਨ, ਸੀ ਵੀ ਆ ਚੁੱਕਾ, ਬਟ ਡੀ ਮੋਸਟਲੀ ਆਨਸਰ ਆ ਰਿਹਾ। ਗਲੀਏ ਚਿੱਕੜ ਦੂਰ ਕਰ, ਆਨਸਰ ਹੋਏਗਾ ਜੀ ਵਣਜਾਰਾ ਬੇਦੀ, ਸੋਹਿੰਦਰ ਸਿੰਘ ਵਣਜਾਰਾ ਬੇਦੀ। ਕੁਐਸਚਨ ਸੋਲਾਂ ਲਈ ਡੀ। ਸਤਾਰਾਂ ਨੰਬਰ ਕੁਐਸਚਨ ਹੈ, ਝਨਾਂ ਦੀ ਰਾਤ ਕਿਸ ਦੀ ਰਚਨਾ ਹੈ? Option A Harinder Singh Mehboob, B Pritam Singh Safeer, C Gulzar Singh Sandhu, D V N Tiwari. Question number ਸਤਾਰਾਂ ਲਈ ਕਰੈਕਟ ਆਨਸਰ ਕਰੋ। ਇਸ ਤੋਂ ਇਲਾਵਾ ਜਿਹੜੇ ਵੀ ਨਵੇਂ ਵਿਜ਼ਟਰ ਨੇ ਆਪਣੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾਉਣਾ ਨਾ ਭੁੱਲਣ ਤਾਂ ਕਿ ਹਰੇਕ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਤਾਰਾਂ ਲਈ ਆਪਸ਼ਨ ਏ ਆ ਰਿਹਾ ਜੀ, ਹਰਿੰਦਰ ਸਿੰਘ ਮਹਿਬੂਬ, ਬਿਲਕੁਲ ਠੀਕ ਹੈ ਜੀ। ਝਨਾਂ ਦੀ ਰਾਤ ਰਚਨਾ ਹੈ ਜੀ ਹਰਿੰਦਰ ਸਿੰਘ ਮਹਿਬੂਬ ਦੀ। ਕੁਐਸਚਨ ਨੰਬਰ ਅਠਾਰਾਂ ਜੀ, ਨਵੇਂ ਯੁੱਗ ਦੇ ਵਾਰਿਸ ਕਿਸ ਦੀ ਰਚਨਾ ਹੈ? Option A Mahinder Singh Singh Randhawa, B Mohinder Singh Sarna, C V N Tiwari, D Kapoor Singh Ghuman. Question number ਅਠਾਰਾਂ ਦੇ ਲਈ ਆਨਸਰ ਕਰਿਆ ਜਾਵੇ ਜੀ। ਅਠਾਰਾਂ ਨੰਬਰ ਏ ਤੇ ਬੀ ਆਨਸਰ ਆ ਚੁੱਕੇ ਆ, ਮੋਸਟਲੀ ਬੀ ਆਪਸ਼ਨ ਦੇ ਨਾਲ ਜਾ ਰਹੇ ਆ। ਸੋ ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਜੀ ਬੀ ਆਪਸ਼ਨ ਮਹਿੰਦਰ ਸਿੰਘ ਸਰਨਾ, ਬਿਲਕੁਲ ਠੀਕ ਆਨਸਰ ਹੈ। ਨਵੇਂ ਯੁੱਗ ਦੇ ਵਾਰਿਸ ਰਚਨਾ ਜੀ ਮਹਿੰਦਰ ਸਿੰਘ ਸਰਨਾ ਦੀ। ਕੁਐਸਚਨ ਨੰਬਰ ਉੱਨੀ ਹੈ ਜੀ, ਨੂੰ ਸਾਹਿਤ ਅਕਾਦਮੀ ਐਵਾਰਡ ਕਦੋਂ ਮਿਲਿਆ? ਆਪਸ਼ਨ ਸੀ ਉੱਨੀ ਸੌ ਤਰਾਨਵੇਂ, ਡੀ ਉੱਨੀ ਸੌ ਪਚਾਨਵੇਂ। ਕੁਐਸਚਨ ਨੰਬਰ ਉੱਨੀ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਜੁਗਨੂ ਦੀਵਾ ਤੇ ਦਰਿਆ ਨੂੰ ਸਾਹਿਤ ਅਕਾਦਮੀ ਐਵਾਰਡ ਕਦੋਂ ਮਿਲਿਆ ਜੀ? ਹਾਂਜੀ, ਉੱਨੀ ਨੰਬਰ ਲਈ ਆ ਰਿਹਾ ਬੀ ਤੇ ਸੀ, ਡੀ ਆਪਸ਼ਨ। ਨਹੀਂ ਜੀ, ਸਾਡੇ ਕੋਲ ਕੂਲਰ ਨਹੀਂ ਚੱਲ ਰਿਹਾ ਜੀ। ਕੀ ਤੁਸੀਂ ਪੁੱਛ ਲਿਆ ਜੀ, ਇਹ ਲਾਈਟ ਵੀ ਭਜਾਤੀ। ਡੀ ਆਪਸ਼ਨ ਆਨਸਰ ਆ ਰਿਹਾ ਜੀ। ਹੁਣ ਸ਼ਾਇਦ ਸ਼ਾਂਤ ਮਾਹੌਲ ਹੋ ਗਿਆ ਹੋਣਾ, ਠੀਕ ਹੈ ਜੀ। ਗਰਮੀ 'ਚ ਕਲਾਸ ਲਾਉਣੀ ਪੈਣੀ ਹੁਣ। ਆਨਸਰ ਡੀ ਆਪਸ਼ਨ ਆ ਰਿਹਾ ਜੀ, ਲਗਭਗ ਡੀ ਆਪਸ਼ਨ ਉੱਨੀ ਸੌ ਪਚਾਨਵੇਂ ਬਿਲਕੁਲ ਠੀਕ ਹੈ। ਕੁਐਸਚਨ ਨੰਬਰ ਵੀਹ ਦੇ ਵੱਲ ਵਧਦੇ ਹਾਂ ਜੀ। ਵੀਹ ਨੰਬਰ ਜੀ, ਨਵੇਂ ਯੁੱਗ ਦੇ ਵਾਰਿਸ ਦੀ ਵਿਧਾ ਕੀ ਹੈ? ਆਪਸ਼ਨ ਏ ਨਿੱਕੀ ਕਹਾਣੀ, ਬੀ ਕਵਿਤਾ, ਸੀ ਨਾਟਕ, ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਕੁਐਸਚਨ ਨੰਬਰ ਵੀਹ ਦੇ ਲਈ ਕਰੈਕਟ ਆਨਸਰ ਕਰੋ ਜੀ। ਕਰੈਕਟ ਆਨਸਰ ਕੁਐਸਚਨ ਨੰਬਰ ਵੀਹ ਦੇ ਲਈ ਕਰੇ। ਹੁਣ ਤਾਂ ਬੰਦ ਹੋ ਹੀ ਜਾਣਾ ਜੀ ਜਦੋਂ ਕੱਟ ਹੋ ਗਿਆ ਜੀ ਬਿਜਲੀ ਦਾ। ਇਹ ਆਪਸ਼ਨ ਆ ਰਿਹਾ, ਸੀ ਆਪਸ਼ਨ ਆ ਰਿਹਾ ਜੀ, ਮਿਕਸ ਆਨਸਰ ਕੀਤੇ ਜਾ ਰਹੇ ਆ। ਇਹ ਆਪਸ਼ਨ ਮੋਸਟਲੀ ਆਨਸਰ ਕੀਤਾ ਗਿਆ ਜੀ, ਨਵੇਂ ਯੁੱਗ ਦੇ ਵਾਰਿਸ ਨਿੱਕੀ ਕਹਾਣੀ। ਬਾਕੀ ਵੀ ਕਰੋ ਜੀ। Just one minute.
ਹਾਂਜੀ, ਵੀਹ ਨੰਬਰ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ। ਸੋ ਵੀਹ ਨੰਬਰ ਦੇ ਲਈ ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਜੀ, ਆਪਸ਼ਨ ਏ ਨਿੱਕੀ ਕਹਾਣੀ ਬਿਲਕੁਲ ਠੀਕ ਹੈ। ਕੁਐਸਚਨ ਨੰਬਰ ਵੀਹ ਦੇ ਲਈ ਹੋਵੇਗਾ A option correct. Question number ਇੱਕੀ, ਇੱਕੀ ਨੰਬਰ, ਤੋਸ਼ਾਲੀ ਦੇ ਹੰਸੋ ਨੂੰ ਸਾਹਿਤ ਅਕਾਦਮੀ ਐਵਾਰਡ ਕਦੋਂ ਮਿਲਿਆ? ਆਪਸ਼ਨ ਉੱਨੀ ਸੌ ਸਤਾਨਵੇਂ, ਬੀ ਉੱਨੀ ਸੌ ਅਠਾਨਵੇਂ, ਸੀ ਉੱਨੀ ਸੌ ਨੜਿਨਵੇਂ, ਡੀ ਉੱਨੀ ਸੌ ਨੱਬੇ। ਕੁਐਸਚਨ ਨੰਬਰ ਇੱਕੀ ਦੇ ਲਈ ਆਨਸਰ ਕਰੋ ਜੀ। ਇੱਕੀ ਨੰਬਰ ਕੁਐਸਚਨ ਕਰੈਕਟ ਆਨਸਰ ਇੱਕੀ ਨੰਬਰ ਦੇ ਲਈ ਕਰਿਆ ਜਾਵੇ। ਇੱਕੀ ਨੰਬਰ ਆਨਸਰ ਆ ਰਿਹਾ ਜੀ option A, B, A, mostly mix ਜਿਹੀ ਆ ਰਿਹਾ, ਏ ਬੀ ਸੀ। ਤੋਸ਼ਾਲੀ ਦੇ ਹੰਸੋ ਨੂੰ ਸਾਹਿਤ ਅਕਾਦਮੀ ਐਵਾਰਡ ਕਦੋਂ ਮਿਲਿਆ ਜੀ? ਸਤਾਨਵੇਂ ਕਾਫੀ ਜਣਿਆਂ ਦਾ ਆਨਸਰ ਆ ਰਿਹਾ ਤੇ ਸਤਾਨਵੇਂ ਹੈ ਬਿਲਕੁਲ ਸਹੀ ਆਨਸਰ। ਆਪਸ਼ਨ ਏ ਹੋਵੇਗਾ ਕਰੈਕਟ। ਕੁਐਸਚਨ ਨੰਬਰ ਬਾਈ ਦੇ ਵੱਲ ਵਧਦੇ ਹਾਂ ਜੀ। ਬਾਈ ਨੰਬਰ ਏ, ਪੱਖੀ ਕਿਸ ਦੀ ਰਚਨਾ ਹੈ? Option A Sujan Singh, B Santokh Singh Dhir, C ਹੈ ਜੀ ਅੰਮ੍ਰਿਤਾ ਪ੍ਰੀਤਮ, ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਕਰੈਕਟ ਆਨਸਰ ਕੁਐਸਚਨ ਨੰਬਰ ਬਾਈ ਦੇ ਲਈ ਕਰੋ ਜੀ। ਬਾਈ ਨੰਬਰ ਕਰੈਕਟ ਆਨਸਰ ਕਰਿਆ ਜਾਵੇ ਜੀ। ਬਾਈ ਨੰਬਰ ਦੇ ਲਈ ਆਨਸਰ ਆ ਰਿਹਾ ਜੀ B option, D option mix. D ਕਾਫੀ ਜਣਿਆਂ ਦਾ ਹੈ, ਬੀ ਵੀ ਆ ਚੁੱਕਾ ਜੀ। ਪੱਖੀ ਸੰਤੋਖ ਸਿੰਘ ਧੀਰ ਦੀ ਰਚਨਾ ਹੈ ਜੀ, ਬੀ ਆਪਸ਼ਨ ਹੈ ਬਿਲਕੁਲ ਠੀਕ। ਕੁਐਸਚਨ ਨੰਬਰ ਤੇਈ ਦੇ ਵੱਲ ਵਧਦੇ ਹਾਂ ਜੀ। ਤੇਈ ਨੰਬਰ, ਜਗਤਾਰ ਦੀ ਰਚਨਾ ਜੁਗਨੂ ਦੀਵਾ ਤੇ ਦਰਿਆ ਦੀ ਵਿਧਾ ਪੁੱਛੀ ਗਈ ਹੈ। ਆਪਸ਼ਨ ਹੈ ਕਵਿਤਾ, ਬੀ ਕਹਾਣੀ, ਸੀ ਨਾਟਕ, D novel. Correct answer question number ਤੇਈ ਦੇ ਲਈ ਕਰੋ ਜੀ। ਤੇਈ ਨੰਬਰ ਲਈ ਕਰੈਕਟ ਆਨਸਰ ਕਰਿਆ ਜਾਵੇ। ਜੁਗਨੂ ਦੀਵਾ ਤੇ ਦਰਿਆ ਦੀ ਵਿਧਾ ਪੁੱਛੀ ਗਈ ਹੈ। ਸੋ ਆਨਸਰ ਕੀਤਾ ਜਾ ਰਿਹਾ ਜੀ ਕੁਐਸਚਨ ਨੰਬਰ ਤੇਈ ਦੇ ਲਈ ਆਪਸ਼ਨ ਏ। ਇਹ ਆਨਸਰ ਆ ਰਿਹਾ ਜੀ ਕਵਿਤਾ ਜੀ। ਕਵਿਤਾ ਹੈ ਬਿਲਕੁਲ ਸਹੀ ਉੱਤਰ ਹੈ ਜੀ। ਜੁਗਨੂ ਦੀਵਾ ਤੇ ਦਰਿਆ ਦੀ ਵਿਧਾ ਹੈ ਕਵਿਤਾ। ਕੁਐਸਚਨ ਨੰਬਰ ਚੌਵੀ, ਪੱਖੀ ਨੂੰ ਸਾਹਿਤ ਅਕਾਦਮੀ ਐਵਾਰਡ ਕਦੋਂ ਮਿਲਿਆ? ਆਪਸ਼ਨ ਏ ਸੀ ਉੱਨੀ ਸੌ ਪਚਾਨਵੇਂ, ਡੀ ਉੱਨੀ ਸੌ ਛਿਆਨਵੇਂ। ਚੌਵੀ ਨੰਬਰ ਕੁਐਸਚਨ ਲਈ ਆਨਸਰ ਕਰੋ। ਹਾਂਜੀ, ਚੌਵੀ ਦੇ ਲਈ ਜੀ। ਪੱਖੀ ਨੂੰ ਸਾਹਿਤ ਅਕਾਦਮੀ ਐਵਾਰਡ ਕਦੋਂ ਮਿਲਿਆ ਜੀ? ਹੁਣ ਪੱਖੀ ਦੀ ਲੋੜ ਪੈਣੀ ਹੈ, ਪੱਖੀ ਦਸ ਲੱਗੂਗੀ, ਕਰਨਾ ਪੈਂਦਾ ਜੀ। ਆਨਸਰ ਕੁਐਸਚਨ ਨੰਬਰ ਚੌਵੀ ਦੇ ਲਈ ਆ ਰਿਹਾ ਹੈ ਆਪਸ਼ਨ ਡੀ ਛਿਆਨਵੇਂ। ਸੋ ਡੀ ਕਾਫੀ ਜਣਿਆਂ ਦੇ ਵੱਲੋਂ ਆਨਸਰ ਕੀਤਾ ਜਾ ਰਿਹਾ ਹੈ। ਨੇ ਵੀ ਆਨਸਰ ਕੀਤਾ ਜੀ ਆਪਸ਼ਨ ਡੀ ਉੱਨੀ ਸੌ ਛਿਆਨਵੇਂ ਬਿਲਕੁਲ ਸਹੀ ਉੱਤਰ ਹੈ। ਕੁਐਸਚਨ ਨੰਬਰ ਚੌਵੀ ਲਈ ਡੀ। ਕੁਐਸਚਨ ਨੰਬਰ ਪੱਚੀ ਦੇ ਵੱਲ ਵਧਦੇ ਹਾਂ ਜੀ। ਗੁਆਚੇ ਅਰਥ ਨੂੰ ਸਾਹਿਤ ਅਕਾਦਮੀ ਐਵਾਰਡ ਕਦੋਂ ਮਿਲਿਆ? ਗੁਆਚੇ ਅਰਥ ਨੂੰ ਸਾਹਿਤ ਅਕਾਦਮੀ ਐਵਾਰਡ ਕਦੋਂ ਮਿਲਿਆ? ਆਪਸ਼ਨ ਉੱਨੀ ਸੌ ਅਠਾਨਵੇਂ, ਬੀ ਉੱਨੀ ਸੌ ਨੜਿਨਵੇਂ, ਸੀ ਉੱਨੀ ਸੌ ਸਤਾਨਵੇਂ, ਡੀ ਉੱਨੀ ਸੌ ਛਿਆਨਵੇਂ। ਪ੍ਰਸ਼ਨ ਨੰਬਰ ਪੱਚੀ ਦੇ ਲਈ ਆਨਸਰ ਕਰੋ ਜੀ।
ਕੁਐਸਚਨ ਰਿਪੀਟ ਨਹੀਂ ਹੋ ਰਹੇ ਜੀ, ਕੁਐਸਚਨ ਦੀ ਫਾਰਮੇਸ਼ਨ ਅਲੱਗ-ਅਲੱਗ ਹੈ, ਠੀਕ ਹੈ। ਕਿਤੇ ਸਾਲ ਪੁੱਛਿਆ, ਕਿਤੇ ਰਚਨਾ ਪੁੱਛੀ ਹੈ, ਕਿਤੇ ਵਿਧਾ ਪੁੱਛੀ ਹੈ। ਹਰ ਇੱਕ ਕੁਐਸਚਨ, ਹਰ ਇੱਕ ਟੌਪਿਕ ਤੇ ਤਿੰਨ ਕੁਐਸਚਨ ਮਿਲਣਗੇ, ਇਸ ਕਰਕੇ ਸ਼ਾਇਦ ਤੁਹਾਨੂੰ ਫੀਲ ਹੋ ਰਿਹਾ ਕਿ ਕੁਐਸਚਨ ਰਿਪੀਟ ਹੋ ਰਹੇ। ਰਿਪੀਟ ਨਹੀਂ ਹੋ ਰਿਹਾ, ਡੀ ਆਪਸ਼ਨ ਆਨਸਰ ਕੀਤਾ ਜਾ ਰਿਹਾ ਜੀ। ਹਾਂਜੀ ਹਾਂਜੀ ਹਾਂਜੀ, <laughs> ਬੀ ਆਪਸ਼ਨ, ਬੀ ਮੋਸਟਲੀ ਆਇਆ ਉੱਨੀ ਸੌ ਨੜਿਨਵੇਂ, ਬਿਲਕੁਲ ਠੀਕ ਹੈ ਜਿਨ੍ਹਾਂ ਨੇ ਵੀ ਬੀ ਆਨਸਰ ਕੀਤਾ। ਕੁਐਸਚਨ ਨੰਬਰ ਛੱਬੀ ਦੇ ਵੱਲ ਵਧਦੇ ਹਾਂ ਜੀ। ਚੌਥੀ ਕੂਟ ਕਿਸ ਦੀ ਰਚਨਾ ਹੈ? ਆਪਸ਼ਨ ਹੈ ਰਘਬੀਰ ਸਿੰਘ ਢੰਡ, ਬੀ ਵਰਿਆਮ ਸਿੰਘ ਸੰਧੂ, ਸੀ ਪ੍ਰੀਤਮ ਸਿੰਘ ਸਫੀਰ, ਡੀ ਨੌਰੰਗ ਸਿੰਘ। ਕੁਐਸਚਨ ਨੰਬਰ ਛੱਬੀ ਲਈ ਕਰੈਕਟ ਆਨਸਰ ਕਰੋ ਜੀ। ਛੱਬੀ ਨੰਬਰ ਲਈ ਕਰੈਕਟ ਆਨਸਰ ਕਰਿਆ ਜਾਵੇ। ਹਾਂਜੀ, ਲਾਈਟ ਦੇ ਆਸਰੇ ਹੀ ਰਹਿਣਾ ਪੈਂਦਾ ਜੀ, ਆਪਣੇ ਕਿਹੜਾ ਏਸੀ ਲੱਗੇ ਆ, ਇਹ ਲਾਈਟ ਚਲੀ ਵੀ ਜਾਵੇ ਘੰਟਾ ਕੁ ਤਾਂ ਕੋਈ ਫਰਕ ਨਹੀਂ ਪੈਂਦਾ, ਇੱਦਾਂ ਦੀ ਸਿਚੁਏਸ਼ਨ ਨਹੀਂ ਹੈ ਆਪਣੇ ਕੋਲੇ। ਸੋ ਛੱਬੀ ਨੰਬਰ ਦੇ ਲਈ ਆਨਸਰ ਕਰਿਆ ਜਾਵੇ, ਨਾ ਹੀ ਕੋਈ ਬੈਕਅਪ ਪਲਾਨ ਹੈ ਜੀ। ਛੱਬੀ ਨੰਬਰ ਲਈ ਆ ਰਿਹਾ ਜੀ ਬੀ ਆਪਸ਼ਨ। ਛੱਬੀ ਦੇ ਲਈ ਲਗਭਗ ਬੀ ਆਪਸ਼ਨ ਆਨਸਰ ਕੀਤਾ ਗਿਆ ਜੀ, ਵਰਿਆਮ ਸੰਧੂ। ਚੌਥੀ ਕੂਟ ਵਰਿਆਮ ਸੰਧੂ ਦੀ ਰਚਨਾ ਹੈ। ਕੁਐਸਚਨ ਨੰਬਰ ਸਤਾਈ, ਸਤਾਈ ਨੰਬਰ ਹੈ ਜੀ। ਸ਼ਬਦਾਂਤ ਕਿਸ ਦੀ ਰਚਨਾ ਹੈ? ਆਪਸ਼ਨ ਹੈ ਤੇਜਾ ਸਿੰਘ, ਬੀ ਕਪੂਰ ਸਿੰਘ ਘੁੰਮਣ, ਸੀ ਦੇਵ ਤੇ ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਕੁਐਸਚਨ ਨੰਬਰ ਸਤਾਈ ਲਈ ਕਰੋ ਜੀ ਆਨਸਰ। ਕੁਐਸਚਨ ਨੰਬਰ ਸਤਾਈ ਦੇ ਲਈ ਆਨਸਰ ਕਰਿਆ ਜਾਵੇ। ਅਸੈਂਡਿੰਗ ਆਰਡਰ ਲਿਖਿਆ ਜੀ। ਹਾਂਜੀ, ਜ਼ਰੂਰ ਜੀ, ਸੀ ਆਪਸ਼ਨ ਆ ਰਿਹਾ ਲਗਭਗ ਸਭ ਦੇ ਵੱਲੋਂ ਦੇਵ। ਸ਼ਬਦਾਂਤ ਰਚਨਾ ਹੈ ਜੀ ਦੇਵ ਦੀ। ਕੁਐਸਚਨ ਨੰਬਰ ਅਠਾਈ ਦੇ ਵੱਲ ਵਧਦੇ ਹਾਂ ਜੀ। ਗੁਆਚੇ ਅਰਥ ਦੀ ਵਿਧਾ ਕੀ ਹੈ? ਆਪਸ਼ਨ ਹੈ ਕਵਿਤਾ, ਬੀ ਕਹਾਣੀ, ਸੀ ਨਾਟਕ, ਡੀ ਨਾਵਲ। ਕੁਐਸਚਨ ਨੰਬਰ ਅਠਾਈ ਲਈ ਕਰੈਕਟ ਆਨਸਰ ਕਰਿਆ ਜਾਵੇ। ਗਵਾਚੇ ਅਰਥ ਦੀ ਵਿਧਾ ਪੁੱਛੀ ਗਈ ਹੈ। ਆਨਸਰ ਆ ਰਿਹਾ ਜੀ ਅਠਾਈ ਨੰਬਰ ਦੇ ਲਈ ਆਪਸ਼ਨ ਡੀ ਨਾਵਲ। ਲਗਭਗ ਸਭ ਦੇ ਵੱਲੋਂ ਹੀ ਆਨਸਰ ਡੀ ਕੀਤਾ ਜਾ ਰਿਹਾ ਹੈ। ਜਿਨ੍ਹਾਂ ਨੇ ਵੀ ਡੀ ਆਨਸਰ ਕੀਤਾ ਹੈ, ਬਿਲਕੁਲ ਸਹੀ ਆਨਸਰ ਹੈ, ਨਾਵਲ ਹੈ ਜੀ। ਕੁਐਸਚਨ ਨੰਬਰ ਉਨੱਤੀ, ਉਨੱਤੀ ਨੰਬਰ, ਤੁਸ਼ਾਲੀ ਦੇ ਅੰਸੋਂ ਦੀ ਵਿਧਾ ਕੀ ਹੈ? ਆਪਸ਼ਨ ਏ ਕਵਿਤਾ, ਬੀ ਨਾਟਕ, ਸੀ ਨਾਵਲ, ਡੀ ਇਕਾਂਗੀ। ਕੁਐਸਚਨ ਨੰਬਰ ਉਨੱਤੀ ਦੇ ਲਈ ਆਨਸਰ ਕਰਿਆ ਜਾਵੇ। ਜਿਹੜੇ ਵੀ ਨਵੇਂ ਵਿਜ਼ਟਰ ਨੇ ਆਪਣੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾਉਣਾ ਨਾ ਭੁੱਲਣ, ਤਾਂ ਕਿ ਹਰੇਕ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਆਉਣ ਵਾਲੀਆਂ ਕਲਾਸਾਂ ਦਾ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਚਾਹੀਦੇ ਜੀ ਪ੍ਰਿੰਟਡ ਫਾਰਮ ਦੇ ਵਿੱਚ ਕੰਟੈਂਟ ਚਾਹੀਦਾ ਹੈ, ਨੋਟਸ ਚਾਹੀਦੇ ਹੈ, ਬੁੱਕਸ ਚਾਹੀਦੀਆਂ ਨੇ, ਜਾਂ ਫਿਰ ਜਿਨ੍ਹਾਂ ਨੂੰ ਪੇਡ ਕੋਰਸ ਚਾਹੀਦਾ ਜਾਂ ਜਿਨ੍ਹਾਂ ਨੂੰ ਪ੍ਰੈਕਟਿਸ ਸੈੱਟ ਚਾਹੀਦੇ, ਉਹ ਸਾਰੇ ਸੰਪਰਕ ਕਰ ਸਕਦੇ ਜੀ ਆਪਣੇ ਨੰਬਰ seven eight three seven eight nine six five one eight 'ਤੇ। ਇਸ ਨੰਬਰ 'ਤੇ ਸੰਪਰਕ ਕਰਕੇ ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ। ਸੋ ਸਕਰੀਨਸ਼ਾਟ ਕਰ ਲਓ ਤਾਂ ਕਿ ਲੋੜ ਪੈਣ 'ਤੇ ਇਸ ਨੰਬਰ ਨੂੰ ਵਰਤਿਆ ਜਾ ਸਕੇ। ਹਾਂਜੀ, ਕੁਐਸਚਨ ਨੰਬਰ ਉਨੱਤੀ ਦੇ ਲਈ ਆਨਸਰ ਕੀਤਾ ਗਿਆ ਹੈ ਆਪਸ਼ਨ ਸੀ ਨਾਵਲ, ਜਸਵੰਤ ਕੰਵਲ ਦਾ ਨਾਵਲ ਹੈ ਜੀ, ਬਿਲਕੁਲ ਠੀਕ ਹੈ ਜਿਨ੍ਹਾਂ ਨੇ ਵੀ ਆਪਸ਼ਨ ਸੀ ਆਨਸਰ ਕੀਤਾ ਹੈ। ਕੁਐਸਚਨ ਨੰਬਰ ਤੀਹ, ਚੌਥੀ ਕੂਟ ਦੀ ਵਿਧਾ ਕੀ ਹੈ? ਆਪਸ਼ਨ ਏ ਕਵਿਤਾ, ਬੀ ਨਿੱਕੀ ਕਹਾਣੀ, ਸੀ ਨਾਵਲ ਤੇ ਡੀ ਇਕਾਂਗੀ। ਪ੍ਰਸ਼ਨ ਨੰਬਰ ਤੀਹ ਦੇ ਲਈ ਕਰੈਕਟ ਆਨਸਰ ਕਰੋ ਜੀ। ਕੁਐਸਚਨ ਨੰਬਰ ਤੀਹ ਦੇ ਲਈ ਆਨਸਰ ਕਰਿਆ ਜਾਵੇ ਜੀ। ਮਨਾ ਕਰਿਆ ਹੋਇਆ ਕਾਲ ਨਾ ਕਰੋ ਇਸ ਟਾਈਮ, ਫਿਰ ਵੀ ਕੀਤੀ ਜਾ ਰਹੀ ਹੈ। ਨੋਟੀਫਿਕੇਸ਼ਨ ਆਫ ਹੋ ਜਾਂਦੀ ਬਟ ਕਾਲ ਨਹੀਂ ਹਟਦੀ, ਕਾਲ ਆਉਂਦੀ ਰਹਿੰਦੀ ਹੈ। ਚਲੋ ਜੀ, ਆਨਸਰ ਕਰ ਦਿਓ, ਕਲਾਸ ਵੈਸੇ ਵੀ ਸਮਾਪਤ ਹੋ ਗਈ ਆਪਣੀ। ਆਨਸਰ ਆ ਰਿਹਾ ਜੀ ਬੀ ਆਪਸ਼ਨ, ਲਗਭਗ ਬੀ ਆਪਸ਼ਨ ਨਿੱਕੀ ਕਹਾਣੀ ਆਨਸਰ ਕੀਤਾ ਗਿਆ। ਹਾਂਜੀ, ਉਹੀ ਕਹਿ ਰਿਹਾ ਕਿ ਕਾਲ ਦਾ ਮਨਾ ਕੀਤਾ ਹੋਇਆ ਕਿ ਕਲਾਸ ਟਾਈਮ ਨਾ ਕਰਿਆ ਕਰੋ, ਫਿਰ ਵੀ ਕਰ ਲੈਂਦੇ ਹੋ ਤੁਸੀਂ। ਆਨਸਰ ਲਗਭਗ ਬੀ ਆਪਸ਼ਨ ਜੀ। ਉਹ ਦੱਸ ਦਿੱਤਾ ਜੀ, ਕਿਉਂ ਹੋ ਰਿਹਾ ਵਾਈਬ੍ਰੇਟ। ਚੌਥੀ ਕੂਟ ਦੀ ਵਿਧਾ, ਆਨਸਰ ਮੋਸਟਲੀ ਬੀ ਆਪਸ਼ਨ ਕੀਤਾ। ਚੌਥੀ ਕੂਟ ਹੈ ਜੀ ਨਿੱਕੀ ਕਹਾਣੀ, ਜਿਨ੍ਹਾਂ ਨੇ ਵੀ ਆਪਸ਼ਨ ਬੀ ਆਨਸਰ ਕੀਤਾ ਬਿਲਕੁਲ ਠੀਕ ਹੈ। ਸੋ ਅੱਜ ਦੀ ਕਲਾਸ ਹੁੰਦੀ ਜੀ ਇੱਥੇ ਸਮਾਪਤ। ਜੇਕਰ ਕਲਾਸਾਂ ਪਸੰਦ ਆ ਰਹੀਆਂ ਤਾਂ ਲਾਈਕ ਐਂਡ ਸ਼ੇਅਰ ਕਰਦੇ ਜਾਓ ਤੇ ਇਸ ਚੈਨਲ ਨੂੰ ਵੀ ਜੁਆਇਨ ਕਰ ਲਓ। ਇਹ ਚੈਨਲ ਤੇ ਕਲਾਸਾਂ ਲੱਗਦੀਆਂ ਨੇ ਇਸ ਚੈਨਲ ਤੇ ਸੈਟਰਡੇ ਐਂਡ ਸੰਡੇ। ਸੋ ਉਸ ਚੈਨਲ ਤੇ ਲਾਈਵ ਹੁੰਦੇ ਹੋ ਤੁਸੀਂ ਪਚਵੰਜਾ ਤੋਂ ਸੱਠ ਜਣੇ ਤੇ ਇਹਦੇ 'ਚ ਲਾਈਵ ਹੁੰਦੇ ਹੋ ਪੈਂਤੀ ਕੁ ਜਣੇ। ਸੋ ਇਹਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਇਹਦਾ ਮਤਲਬ ਇਹੀ ਹੈ। ਸੋ ਇਹਨੂੰ ਵੀ ਸਬਸਕ੍ਰਾਈਬ ਕਰੋ ਤਾਂ ਕਿ ਇਹਦੇ ਤੇ ਜਿਹੜੀਆਂ ਕਲਾਸਾਂ ਲੱਗਦੀਆਂ ਨੇ ਉਹਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਸੋ ਕਲਾਸ ਹੁੰਦੀ ਜੀ ਇੱਥੇ ਸਮਾਪਤ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਣਾ। Thank you so much, bye bye, take care, good night, sweet dreams.